ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਵਾਈਪਈ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਅੱਜ ਵੀ ਇਹਨਾਂ ਕੋਲ ਬਾਈਆਂ ਕੋਲ ਚਾਰ ਬੰਦੇ ਲੱਗ ਪਏ ਬਾਈ ਸੇਲ ਆ। ਤੇ ਆਓ ਹੁਣ ਬਾਈ ਜੀ ਨੇ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ।
ਹੋਰ ਬਾਈ ਜੀ ਕਿੱਦਾਂ?
ਵਧੀਆ ਵਧੀਆ ਸੰਦੀਪ ਵੀਰ ਜੀ, ਬਹੁਤ ਵਧੀਆ।
ਬੜਾ ਟਾਈਮ ਪਾਸੇ ਰਹੇ ਕਿਤੇ।
ਏਦਾਂ ਬਾਤ ਤੁਹਾਨੂੰ ਦੱਸੀ ਗੱਲ।
ਹਾਂ ਬਿਲਕੁਲ ਜੀ। ਚਲੋ ਕੰਮ ਚੱਲੀ ਗਿਆ ਪਿੱਛੋਂ?
ਆ ਵਧੀਆ ਵਧੀਆ ਭਾਈ, ਚੱਲੀ ਗਿਆ ਪਿੱਛੋਂ।
ਠੀਕ ਆ। ਚਲੋ ਅੱਜ ਬਾਈ ਜੀ ਫਿਰ?
ਅੱਜ ਵੀ ਜੀ ਵਹਿੜਾਂ ਹੀ ਜੇ ਚਾਰ ਆ।
ਵਹਿੜਾਂ ਹੀ ਹੈ ਜੀ। ਕਰੀ ਸ਼ੁਰੂ ਜੀ ਫਿਰ?
ਹਾਂਜੀ।
ਅੱਜ ਦੱਸੋ ਜੀ ਫਿਰ।
ਇਹ ਵੀ ਜੀ ਆਹ ਇਹਦਾ ਬੱਚਾ ਜੀ।
ਵੱਛੀ ਹੈ ਜੀ?
ਬੱਚਾ ਜੀ।
ਬੱਚਾ, ਠੀਕ ਆ।
ਇਹ 20 ਦਿਨਾਂ ਦਾ, 25 ਦਾ, ਪਤਾ ਨਹੀਂ ਮਹੀਨੇ ਦਾ ਜੀ।
ਬਿਲਕੁਲ ਜੀ।
ਠੀਕ ਹੈ ਜੀ।
ਹਾਂਜੀ।
ਦੁੱਧ ਇਹਦੇ ਕੋਲ ਭਾਜੀ 13 ਕਿਲੋ ਜੀ। ਵਿਖਾਵਾ ਉਦਾਂ 15 ਵੀ ਕਹਿ ਸਕਦੇ ਆਪਾਂ, ਜਿੱਦਾਂ ਬਾਲਟੀ ਭਰ ਜਾਂਦੀ ਝੱਗ ਨਾਲ।
13 ਕਿਲੋ। ਹਾਂ ਹਾਂਜੀ ਹਾਂਜੀ ਹਾਂਜੀ। ਖੋਲੋ ਜੀ। ਮੈਂ 13 ਕਿਲੋ ਦੁੱਧ ਮੰਨੀ ਹੈ।
13 ਕਿਲੋ ਮੰਨੇਗੀ ਠੰਡਾ ਕਰਕੇ।
ਬੱਕਰੀ ਫਿਰ ਤੁਸੀਂ ਰੱਖ ਲਈ।
ਇਹ ਬੱਕਰੀ ਭਾਜੀ ਆਈ ਵਾਧੇ ਘਾਟੇ ਸੂਪੀ ਤੇ ਆ ਗਈ, ਸਾਨੂੰ ਪਤਾ ਨਹੀਂ ਸੂਣ ਵਾਲੀ ਆ ਇਹ।
ਹਾਂ ਸੂਪ ਇੱਕੋ ਹੀ ਦਿੱਤਾ ਨਾ ਜੀ।
ਹਾਂਜੀ ਹਾਂਜੀ।
ਲਓ ਜੀ। ਆ ਜਾ ਇੱਧਰ, ਇੱਧਰ ਤੋਂ ਆ। ਬਸ ਠੀਕ ਹੈ ਜੀ।
ਬਾਕੀ ਜੀ ਇਹਨੂੰ ਕੋਈ ਬੱਚਾ ਮੈਂ ਤੇ ਛੱਡਿਆ ਹੀ ਨਹੀਂ ਜਿਵੇਂ ਤੁਹਾਨੂੰ ਆਖਿਆ ਇਦਾਂ ਹੀ ਚੋਂਦੇ, ਘਰ ਵਾਲੇ ਵੀ ਇਦਾਂ ਚੋਂਦੇ ਰਹੇ।
ਹਾਂਜੀ ਹਾਂਜੀ ਬਿਲਕੁਲ ਜੀ।
ਤੇ ਬਾਕੀ ਕਿਸੇ ਨੇ ਛੱਡਣਾ ਛੱਡਦੇ, ਨਹੀਂ ਛੱਡਣਾ ਨਾ ਛੱਡੇ।
ਹਾਂਜੀ।
ਇਹਦਾ ਭਾਜੀ ਮੁੱਲ ਜੇ 36,000 ਦੇਣਾ ਜੀ।
36,000।
ਹਾਂਜੀ।
ਠੀਕ ਆ।
ਹਾਂ, ਬਹੁਤਾ ਨਹੀਂ ਆਪਾਂ ਮੰਗਦੇ, ਉਹਨੇ ਕਿ ਜਿੰਨੇ ਕੁ ਜਾਇਜ਼ ਆ।
ਨਹੀਂ ਨਹੀਂ ਠੀਕ ਠੀਕ ਹੈ, ਜੈ ਜੈ ਜੀ, ਚੱਲਣ ਦਿਓ।
ਨਾਲੇ ਵੀਡੀਓ ਬਾਬਾ ਟਾਈਮ ਪਿੱਛੋਂ ਪਾਉਣ ਲੱਗੇ ਆ।
ਬਿਲਕੁਲ ਜੀ ਬਿਲਕੁਲ। ਆਹ ਜੀ
ਇਹ ਵੀ ਵੀਰ ਜੀ ਸੂਈ ਜੀ, ਇਹਦਾ ਬੱਚਾ ਹੋਰ ਇਹ 20 ਦਿਨਾਂ ਦੀ ਸੂਈ ਜੀ।
ਆਹ ਲਾਲ ਹੈ ਨਾ ਜੀ।
ਹਾਂਜੀ।
ਠੀਕ ਆ।
ਤੇ ਦੁੱਧ ਭਾਜੀ ਇਹਦੇ ਕੋ ਵਿਖਾਵਾ ਇਹਦਾ ਘੱਟ ਜੇ, ਦੁੱਧ ਭਾਜੀ 15 ਕਿਲੋ ਹੀ ਹੋਊਗਾ, ਤੁਸੀਂ 14 ਹੀ ਲਾਓ, ਪੱਕਾ ਠੰਡਾ ਕਰਕੇ ਹੋਊਗਾ।
15 ਕਿਲੋ ਹੈਗਾ। ਇਹ ਵੀ ਖੋਲੋ।
ਖੋਲੋ ਜੀ।
ਲਓ ਜੀ ਵੇਖੋ। ਬਸ ਠੀਕ ਆ। ਇਹ ਵੀ ਤੋਰੋ।
ਅਡਰ ਇਹਦਾ ਥੋੜਾ ਟਾਈਟ ਹੈ ਪਰ ਦੁੱਧ ਬਹੁਤ ਹੈ।
ਇਹ ਸ਼ਾਮੀ ਆ। ਬਸ ਠੀਕ ਆ। ਵਹਿੜਾਂ ਸਾਰੀਆਂ ਚੰਗੀਆਂ ਨਾ ਜੀ। ਆਹ ਲੈ ਲੈ, ਇੱਕੋ ਘਰੋਂ ਲਈਆਂ ਲੱਗਦੀਆਂ।
ਹਾਂ, ਆਈਆਂ ਅਲੱਗ ਅਲੱਗ ਹੀ ਆ, ਲੱਗਦੀ ਇੱਕ ਕਿਲੋ ਆਈਆਂ ਅਲੱਗ ਅਲੱਗ ਹੈ।
ਨਹੀਂ ਉਹ ਪਰਲੇ ਆਹ ਇੱਕੋ ਘਰੋਂ ਲਾ ਰਹੀਆਂ ਜਿਵੇਂ ਰੰਗ। ਅੱਛਾ ਠੀਕ ਆ। ਹਾਂਜੀ।
ਇਹ ਭਾਜੀ 42,000 ਦੀ ਦੇਣੀ।
42,000 ਦੀ।
ਹਾਂਜੀ।
ਚਲੋ ਠੀਕ ਆ।
ਇੰਨੇ ਦੀ ਹੋਣੀ ਹੈ।
ਉਹ ਕੋਈ ਗੱਲ ਨਹੀਂ, ਠੀਕ ਠੀਕ ਹੈ। ਤੇ ਆਹ ਹੈ ਜੀ।
ਇਹ ਵੀਰ ਜੀ ਆਹ ਜੀ ਇਹਦਾ ਬੱਚਾ ਆ, ਚੌਥੇ ਦਿਨ ਦੀ ਸੂਈ ਨਾਲ ਨਾਲ ਜੀ।
ਠੀਕ ਆ।
ਇਹਦੇ ਕੋਲ ਭਾਜੀ 17 ਕਿਲੋ ਬੋਲਾ ਆ, ਜਿਹੜਾ ਠੰਡਾ ਕਰਕੇ।
ਅੱਛਾ 17 ਬੋਲਾ ਜੀ। ਠੀਕ ਆ।
ਵਿਖਾਵਾ 20 ਕਿਲੋ ਦਾ ਹੀ ਹੈ, 17 ਕਿਲੋ ਬੋਲਾ ਹੀ ਆ, ਦੁੱਧ 20 ਤੋਂ ਪਲੱਸ ਚੱਲੂਗੀ, 22 ਤੇ ਹੀ ਦਊਗੀ।
ਹਾਂ ਹਾਂ। ਲਓ ਜੀ ਵੇਖੋ, ਸਾਹੀਵਾਲ ਵਿੱਚ ਆ ਗਿਆ ਨਾ ਜੀ ਬੇੜ।
ਹਾਂਜੀ। ਹੈ ਭਾਜੀ ਠੰਡੀਆਂ, ਰੱਸੀ ਪਾਓ ਪਾਉਣੀ, ਨਹੀਂ ਪਾਉਣੀ ਨਾ ਪਾਓ, ਕੋਈ ਗੱਲ ਹੀ ਨਹੀਂ।
ਨਾ ਪਾ ਤੋਰੋ ਲੰਮੀ। ਹਾਂ ਨਹੀਂ, ਠੀਕ ਹੈ ਜੀ। ਚਵਾ ਚੂ ਬਿਲਕੁਲ ਵਧੀਆ ਹੈ ਜੀ।
ਭਾਜੀ ਐ ਚਵਾ ਮੁੱਕ ਬਹੁਤ ਚਵਾ ਵਧੀਆ ਇਹਦਾ, ਬਹੁਤ ਜ਼ਿਆਦਾ।
ਠੀਕ ਹੈ, ਹਾਂਜੀ।
ਇਹ ਵੀ ਜੀ 65,000 ਦੀ ਨਹੀਂ।
65,000 ਦੀ।
ਹਾਂਜੀ, ਕੋਈ ਹਜ਼ਾਰ ਖੰਡ ਥੱਲੇ ਉੱਤੇ ਹੋ ਜਾਊਗਾ, ਬਹੁਤਾ ਨਹੀਂ ਹੋਣਾ।
ਠੀਕ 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 ਹੈ। ਤੇ ਆਹ ਹੈ ਜੀ?
ਇਹ ਵੀਰ ਜੀ ਸੂਈ ਨੂੰ ਜੇ 15 ਦਿਨ ਹੋ ਗਏ ਸੂਈ ਨੂੰ। ਦੁੱਧ ਵੀਰ ਜੀ ਇਹਦਾ 20 ਤੇ ਪਲੱਸ 20 ਲਾਓ ਤੁਸੀਂ।
ਹਾਂ,
ਤੇ ਸੂਈ ਨੂੰ ਵੀਰ ਜੀ ਉਹ ਇਹਦਾ ਬੱਚਾ ਜੀ।
ਉਹ ਹੈ ਜੀ।
ਹਾਂਜੀ, ਸੂਈ ਨੂੰ 15 16 ਦਿਨ ਹੋ ਗਏ ਭਾਜੀ।
20 ਪਲੱਸ ਹੀ ਲਾਈਏ ਹੈ ਜੀ, 20 ਕਿਲੋ ਨਹੀਂ ਬਸ ਠੀਕ, ਠੀਕ ਆ।
20 ਪਲੱਸ 20 ਆਪਾਂ ਚਵਾਵਾਂਗੇ, 20 ਪਲੱਸ ਆ, 20 ਤੋਂ ਪਲੱਸ ਹੋਊਗਾ, ਥੱਲੇ ਨਹੀਂ ਹੋਊਗਾ।
ਤੋਰੋ ਤੋਰੋ, ਲੰਮੀ ਤੋਰੋ ਜੀ।
ਬਾਕੀ ਇਹਨੂੰ ਕੋਈ ਰੱਸੀ ਪਾਉਣੀ ਪਾਓ, ਨਹੀਂ ਪਾਉਣੀ ਨਾ ਪਾਓ।
ਹੂੰ, ਚੰਗੀ ਵੈੜ। ਹਾਂਜੀ।
ਇਹ ਭਾਜੀ 66,000 ਦੀ ਬੱਚੀ ਹੋਈ।
ਇਹ 66,000 ਦੀ।
ਹਾਂਜੀ, ਥੋੜਾ ਬਹੁਤਾ ਹੋ ਜਾਊ ਥੱਲੇ ਤੇ, ਬਹੁਤਾ ਨਹੀਂ।
ਚਲੋ ਮਾਨਦਾਨ ਕਰ, ਬਸ ਠੀਕ ਹੈ ਜੀ।
ਹਾਂਜੀ,
ਬਸ ਬਸ ਮਿਹਰਾਂ ਮਿਹਰਾਂ ਤੁਹਾਡੀ।
ਬਾਕੀ ਠੀਕ ਹੈ ਜੀ, ਤੁਸੀਂ ਦੱਸੋ ਕਿੱਦਾਂ ਹੋਰ? ਬੜੇ ਟਾਈਮ ਪਿੱਛੋਂ ਮਿਲੇ ਜੇ।
ਹਾਂ, ਬਸ ਵਧੀਆ ਜੀ, ਵਧੀਆ ਚੱਲ ਰਿਹਾ ਬਾਈ ਜੀ ਕੰਮ।
ਚੱਲੀ ਜਾਂਦਾ ਕੰਮ ਵਧੀਆ ਵਧੀਆ ਕਿਰਪਾ ਵਾਹਿਗੁਰੂ ਦੀ।
ਹਾਂ, ਵਿੱਚੇ ਥੋੜ੍ਹਾ ਐਂ ਹੀ ਚੱਲੀ ਜਾਣਾ ਕਿ ਨਹੀਂ ਜੀ?
ਬਾਈ ਤਾਂ ਭਾਜੀ ਕਿਰਪਾ ਵਾਹਿਗੁਰੂ ਚੱਲੀ ਜਾਂਦਾ ਕਿ।
ਹਾਂ, ਬਸ ਜੀ, ਬਸ ਬਸ
ਹੋਰ ਸੰਦੀਪ ਵੀਰ ਜੀ?
ਬਸ ਠੀਕ ਹੈ ਬਾਈ ਜੀ।
ਪਿੰਡ ਵੀਰ ਜੀ ਵਈਂ ਜੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ।
ਹਾਂਜੀ,
ਨੰਬਰ ਜੇ 90566500008, 905685000, ਪਿੰਡ ਵਈਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।